ਕੋਈ ਟਾਈਮ ਆਏਗਾ ਆ ਵੀ ਘਰੇ ਖਿਲਾਰਾਂਗੇ।
ਟਕਾਟਕ ਟਕਾਟਕ।
ਆਓ ਕੁਰਕੁਰੇ ਵੇਚਣ ਵਾਲਾ ਨਾਲ ਸਾਡੇ।
ਇਹ ਕੱਚੀ ਗਿਰੀ, ਕੱਚੀ ਗਿਰੀ।
ਲਓ ਮਿੱਤਰੋ, ਆ ਗਏ Delhi. ਕਹਿੰਦੇ ਹੁਣ ਤਾਸ਼ ਖੇਡਣ ਲੱਗੇ ਮੁੰਡੇ ਤਾਸ਼। ਜੀ ਮਿੱਤਰੋ, ਕੀ ਹਾਲ ਚਾਲ? ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਆਪਾਂ ਅੱਜ ਜਾ ਰਹੇ ਹਾਂ Delhi. ਟਾਈਮ ਹੋ ਗਿਆ ਜੀ ਸੱਤ ਪੰਜਾਹ, ਨੌ ਪਚਵੰਜਾ ਤੇ ਟ੍ਰੇਨ ਆ ਆਪਣੀ। ਚੱਲਦੇ ਹਾਂ ਆਪਾਂ,
ਗਾੜੀ ਸਟਾਰਟ ਕਰ।
ਮਿਲਦੇ ਹਾਂ ਫਿਰ ਅੱਗੇ।
ਤੇ ਮੂੰਹ ਤੁਹਾਡੇ ਇਹੋ ਜਿਹੇ ਦੇ।
ਗੁਰਪ੍ਰੀਤ ਚੌਧਰੀ ਆ ਗਏ ਨੇ ਕਹਿੰਦੇ।
ਵਾਹ ਜੀ ਵਾਹ, ਜਕਾਰਾ ਛੱਡ ਕੇ ਆਪਾਂ ਤੁਰਨਾ ਹੈ।
ਕਿੱਥੇ ਜਾਣਾ? ਹਾਂ, ਕਿੱਥੇ ਜਾਣਾ ਆਪਾਂ?
Delhi, Delhi ਮਹਾਰਾਜ, Delhi.
ਹਾਂ, ਮਾੜੀ ਮੋਟੀ ਜਗ੍ਹਾ ਤੇ ਰੁਕਣਾ ਹੀ ਨਹੀਂ।
ਨਾ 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 ਮਾੜੇ, ਇਹ ਸਿੱਧਾ ਸਟੋਪ ਵਿਸਟਾ ਖਿੱਚਣੀ ਹੈ।
ਹਾਂ ਠੀਕ ਆ, ਟ੍ਰੇਨ ਵਾਲੀ ਪਟੜੀ ਤੇ ਚੜਾ ਦੇਣੀ ਆਪਾਂ।
ਵਿਸਟਾ Delhi ਜਾ ਰੁਕੇਗੀ। ਹੁਣ ਲੈ ਇਹ ਨਾ ਪਾਰ ਲਵਾ ਰਹੇ ਇਹਨੂੰ। By air, by air.
तू समझा?
ਇੱਥੇ ਰੱਖ,
हाँ। नहीं, तू समझा नहीं।
ਚੱਲੀਏ ਆਪਾਂ ਹੁਣ ਫਿਰ Delhi ਨੂੰ। ਹੈਂ, ਇੱਥੋਂ ਫਿਰੋਜ਼ਪੁਰ, ਫਿਰੋਜ਼ਪੁਰੋਂ ਟ੍ਰੇਨ। ਸਰ ਨਾਲ ਲੇਟ ਕਰਾਉਣ ਵਾਲੇ ਬੰਦੇ ਕੱਪੜੇ ਵੀ ਹੱਥ 'ਚ ਚੱਕੇ ਕਰਦੇ ਆ, ਕਿੱਟ ਵੀ ਨਹੀਂ ਦਿੱਤੀ, ਨਾਲ ਤੌਲੀਆ।
कौन है ये लोग? कहां से आते हैं ये?
ਉਹ ਬਾਲਣ ਖੋਲਦਾ।
ਓਏ ਮੈਨੂੰ ਫੇਰ ਲਾਤਾ ਈ ਅਰਲਾ ਅਰਲਾ ਲਾਉਂਦਾ ਹੀ ਓਏ।
ਸ਼ੱਕ ਵੀ ਚੱਲ ਬਈ ਯਾਰ ਹੁਣੀ ਹੈਂ। ਵੇਖੋ ਤੁਸੀਂ ਸੱਜਣ ਬੈਠੇ, ਲੈ ਵੀ ਆ ਤੇ ਚੱਲ Delhi ਨੂੰ। ਮੋਮਸ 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 ਰਾਤ ਦਾ ਖਾਣਾ ਪੀਣਾ ਲੈ ਕੇ ਚੱਲੇ ਨਾਲ ਫਿਰ ਚੋਬਰ ਹੈਂ। ਚਲੋ ਜੀ ਚੱਲੀਏ ਸਟੇਸ਼ਨ ਤੇ। ਪਹੁੰਚ ਗਏ ਵੀ ਆਪਾਂ ਸਟੇਸ਼ਨ ਤੇ ਫਿਰੋਜ਼ਪੁਰ। ਨਹੀਂ, ਆਪਣੀਆਂ ਪਹਿਲਾਂ ਟਿਕਟਾਂ ਹੋ ਗਈਆਂ ਆਨਲਾਈਨ। ਕੋਲਡ ਡਰਿੰਕ ਲੈਣ ਆਏ ਮੁੰਡੇ, ਕਹਿੰਦੇ ਕੋਲਡ ਡਰਿੰਕ। ਆਪਾਂ ਉਹਦਾ ਲਟਨ ਪਟਨ ਚੱਕ ਲਿਆ। ਤਿਆਰੀ ਜਾ ਕੇ ਬਹਿਨੇ ਟ੍ਰੇਨ 'ਚ।
ਓਏ ਤਿੰਨ ਆ ਚਾਰ ਤੇ ਕਾ ਪੰਜ।
ਸੀਟਾਂ ਤੋਂ ਲੜ ਪਏ।
ਟਕਾ ਟਕ ਟਕਾ ਟਕ ਟਕਾ ਟਕ।
ਆਓ ਕੁਰਕੁਰੇ ਵੇਚਣ ਵਾਲਾ ਨਾਲ ਸਾਡੇ।
ਇਹ ਕੱਚੀ ਗਿਰੀ, ਕੱਚੀ ਗਿਰੀ।
ਉਹ ਪਰਾਂ ਨਾਲ ਮਰੁੰਡਿਆਂ ਵਾਲਾ।
ਇਹ ਉਹ ਸਮਾਨ ਖਤਮ ਹੋ ਗਿਆ ਭਾਜੀ, ਵੇਖ ਗਿਆ। ਇਹਦੀ ਸੇਲ ਜ਼ਿਆਦੀ ਨਾ, ਡਿਮਾਂਡ ਜ਼ਿਆਦੀ।
ਅੱਛਾ ਠੀਕ ਆ।
ਨਾਲੇ ਨੌ ਚਾਲੀ ਦੀ ਨਹੀਂ ਸੀ।
ਗਲਾਸ ਦੇ।
ਕੰਮ ਕੋਕਮ ਕੋਕ ਹੋ ਰਿਹਾ, ਕੋਕਮ ਕੋਕ।
ਆਏ ਪੈਰ ਨਾਲ ਲਮਕਾ ਕੇ ਆ ਸੁੱਟ ਦੇ ਬਾਹਰ, ਆਪਾਂ ਕੀ ਕਰਨੀ
ਚਾ ਗਲਾਸ।
ਪੈਨ ਫੜ ਫੜ।
ਕੀ ਜੀ ਹੋ?
ਆ ਪਲੇਟਾਂ ਹੀ ਆ।
अब हम ਬਣਾਈ ਸਪਰਿੰਗ ਰੋਲ।
ਨਹੀਂ ਪਏ ਨੇ ਇੱਧਰ ਫੜ ਖਾਣੀ
ਮੋਮਸਾਂ ਤੋਂ ਲੜ ਪਏ ਮੁੰਡੇ।
ਹਾਂ,
ਨਹੀਂ, ਮੈਂ ਨਹੀਂ ਖਾਣਾ।
ਫੇਰ
ਬੈਠੇ ਰਹੋ ਫਿਰ ਬਸ।
ਉਹ ਬਣਾ ਦੇ।
ਤੁਸੀਂ ਛੱਡ ਦੋ ਫਿਰ ਪਲੇਟਾਂ, ਕੋਈ
ਕਹਿੰਦੇ ਹੁਣ ਤਾਸ਼
ਤੁਸੀਂ ਤਾਸ਼ ਲਾਓ।
ਗੱਲ ਨਹੀਂ।
ਮੈਂ ਖਾਣੇ ਵੀਰੇ।
ਖੇਡਣ ਲੱਗੇ ਮੁੰਡੇ ਤਾਸ਼।
ਗੁਰਦੀ ਖੜੀ ਹੈ।
ਕਰਦੀ ਪਈ ਥੋੜੀ ਥੋੜੀ, ਇਹ ਵੀ ਹੋ ਰਹੀ ਥੋੜੀ।
ਉਹ ਨਾ, ਉਹ ਰੇਸ ਤੋਂ ਪੈਰ ਚੱਕ।
ਨਹੀਂ, ਭਰਾ, ਗਰਮੀ ਬੜੀ ਹੈ।
ਤਾਸ਼ ਚੱਲ ਗਈ ਬੜੇ ਜੋਰਾਂ ਸ਼ੋਰਾਂ ਤੇ।
ਪਤਾ ਮੈਨੂੰ ਕਿੰਨੀ ਗਰਮੀ ਲੱਗਦੀ, ਕੱਪੜੇ ਗਿੱਲੇ ਹੋ ਗਏ, ਪਸੀਨੇ ਨਾਲ
ਵੀਹ ਸਾਲ ਦਾ, ਵੀਹ ਸਾਲ ਦਾ।
ਮਿਸਤਰੀ ਬੰਦਾ।
ਭੇਜੇ ਰੋਣਾ ਨਹੀਂ, ਭੇਜੇ ਰੋਣਾ ਨਹੀਂ।
ਨਾ ਨਾ ਨਾ।
ਆਏ ਉਹ ਨੁਮਾਨ ਸ਼ਖਸੀਅਤ ਨੂੰ ਵਿਖਾ ਮਾੜਾ ਜਿਹਾ ਸ਼ਕਲ ਵਿਖਾ ਚੱਲ ਜਾ ਕੇ।
ਕਿੰਨੇ ਕੋਟ ਇਕੱਠੇ ਹੋਏ?
ਇਹ ਨਹੀਂ ਕਰਾਏ ਜਿੰਨੇ ਕਰਾਏ ਨੇ।
ਪੰਜ ਪੰਜ ਪੰਜ
ਇਹ ਘਟਕਾਈ ਮਿੰਟ ਪੱਤੇ ਹੁੰਦਾ ਸੋ ਜਾ।
ਅੱਛਾ, ਤੇਰਾ ਸਿਆਲ ਲੰਘ ਜਾਏਗਾ ਫਿਰ, ਹੈਂ?
ਤਾਂ ਤਾਂ ਗਰਮੀਆਂ ਹੀ ਲੈਣੇ।
ਅੱਛਾ।
ਚੱਲ ਬੋਲ।
ਬਠਿੰਡੇ ਆ ਗਏ ਮਿੱਤਰੋ, ਬਠਿੰਡੇ। ਗਿਆਰਾਂ ਪੰਜਾਹ ਹੋ ਗਏ, ਇਕਵੰਜਾ।
ਸਪਰਾਈਟ ਲੈ।
ਨਹੀਂ ਨਹੀਂ
ਕੋਕ ਪੀਣਾ, ਕੋਕ।
ਗੋਰਾ ਸਾਹਿਬ।
ਕੋਕ।
ਕੋਕ ਸਪਰਾਈਟ ਨਾ ਲਈਏ?
ਨਹੀਂ ਯਾਰ, ਕਰੋਨਾ ਨਹੀਂ ਗਾ।
ਨਹੀਂ, ਕੋਕ।
ਫੜ ਫੜ ਫੜ। ਭਾਜੀ ਸਟਿੰਗ ਵੀ ਹੈਗੀ ਏ।
ਆਓ।
ਹੋਰ
ਹੈਂ, ਆਓ।
ਪਾਣੀ ਦੀ ਬੋਤਲ, ਇੱਕ ਪਾਣੀ ਦੀ ਬੋਤਲ ਦੇ ਦੇ।
ਪਾਣੀ ਦੀ ਬੋਤਲ ਲੈਣੀ ਇੱਕ, ਇੱਕ ਪਾਣੀ ਦੀ ਬੋਤਲ ਦੇ ਦਿਓ, ਇੱਕ ਕੋਕ। ਆ ਚਾਲੀ ਵਾਲਾ ਨਾ।
ਲੀਟਰ ਦਾ ਗਿਆ ਸੀ।
ਬਠਿੰਡਾ, ਬਠਿੰਡਾ।
ਉਹ ਭਰਾਵਾ ਸਾਢੇ ਸੱਤ ਸੌ ਮਾਲ ਇੱਕੋ ਚੀਜ਼ ਹੀ ਹੈ।
ਇੱਕ ਮੈਂ ਖਾ ਲੈਣਾ, ਇੱਕ ਤੂੰ ਖਾ ਲਾ।
ਤਾਂ ਕਿਹਾ ਸੀ ਤਲੀਆਂ, ਤਾਂ ਕਿਹਾ ਸੀ ਤਲੀਆਂ
ਤੂੰ ਆਪ ਦਿੰਦੇ
ਆਪ
ਚੀਜ਼ਾਂ।
ਰਹਿਣ ਦੋ, ਇਹਦੇ ਨਾਲ ਘਬਰਾਹਟ ਹੀ ਹੋਣੀ।
ਆਪ ਤੈਨੂੰ ਖਾ ਲੇਗਾ।
ਖਾਣੀ
ਹੈ ਤਾਂ ਕਿਹਾ ਸੀ ਤਲੀਆਂ ਚੀਜ਼ਾਂ ਪਰਹੇਜ਼।
ਚੱਲ ਹਫ਼ਤਾ ਖਾਏਗਾ।
ਤਾਂ ਕਰੇ ਪੇ ਰੱਖਿਆ
ਪਰਹੇਜ ਰੱਖਣਾ ਬਸ। ਮੈਂ ਮੈਂ ਖਾ ਸਕਦਾ, ਤੁਸੀਂ ਨਹੀਂ ਖਾਣੀ।
ਦਵਾਈ ਚੱਲਦੀ ਨਾਲੇ।
ਤਾਂ ਹੀ ਖਾਣਾ ਮੈਂ ਨਾ।
ਕਿੰਦੀ?
ਕਿਸੇ ਕਿਸੇ ਨੇ ਨਹੀਂ ਵੇਲਾ,
ਮਾਤਾ ਨਹੀਂ ਮਾ ਮਾਤਾ ਨੂੰ ਇੰਨੀ ਦਿੱਤੀ ਮਾਤਾ ਆ ਨਹੀਂ ਖਾਣਾ, ਆ ਨਹੀਂ ਖਾਣਾ।
ਚੱਪ ਚੱਪ, ਕੀ ਕਹਿਣ ਲੱਗਾ ਭੇਜਾ?
ਕਿਸੇ ਨੇ ਨਹੀਂ ਪੂੜੀਆਂ ਛੋਲੇ ਭਟੂਰੇ ਲਏ।
ਉਹ ਮਾਤਾ ਨੂੰ ਕਹਿੰਦਾ
ਹਾਂ
ਇਹਨੂੰ ਇੰਨੀ ਭੁੱਖ ਲੱਗੀ, ਸਪੈਸ਼ਲ ਚੱਲਦੀ ਟ੍ਰੇਨ ਤੋਂ ਛਾਲ ਮਾਰ ਕੇ ਲੈ ਕੇ ਆਏ ਆ।
ਇੱਧਰ ਮਾਂ ਤੋਂ ਜਨਮ ਤਾਂ ਲੱਗ ਗਿਆ ਖਾ, ਆਪਾਂ ਮੈਂ ਵੀ ਲੈਣੀ।
ਹਾਂ।
ਚੱਲਦੀ ਟ੍ਰੇਨ ਤੋਂ ਛਾਲ ਮਾਰੀ।
ਕੰਜਰ ਹੋਵੇ ਜਿਹੜਾ ਮੇਰੇ ਤੋਂ ਇਲਾਵਾ ਖਾਵੇ ਹੁਣ।
बड़ा हरामी हो बेटा।
ਹੈਂ? ਕੰਜਰ।
ਇੱਕ ਮਾੜਾ।
ਇਹ ਕੰਜਰ ਇਹੋ ਜਿਹੇ ਹੁੰਦੇ ਨੇ। ਉਹਨੇ ਤਾਂ ਆਖਿਆ ਹੀ ਮੇਰੇ ਵਾਸਤੇ।
ਯੈਸ।
ਕੀ ਪਤਾ ਕਿੱਥੇ ਗੱਗੀ ਗੱਗੀ
ਲੈ, ਵੈਰੀ ਗੁੱਡ, ਸਾਡੀ ਚੈਸ ਕਰਾ ਲਓ।
ਤੁਹਾਡਾ ਠੰਡਾ ਕਿੱਥੇ ਹੈ?
ਗੱਗੀ ਜਾਂਦੇ ਸੌ ਲਾਉਣਾ ਪੈਣਾ। ਨਹੀਂ, ਗੱਗੀ ਜਾਂਦੇ ਸੌ ਲਾਉਣਾ ਪੈਣਾ ਜਾਂਦੇ।
ਕਿਉਂ? ਅੱਛਾ,
ਇਹ ਕਹਿੰਦਾ ਬਾਹਰ ਛੱਡ ਦੇ ਆਏ ਜਾਂਦੇ ਸੌ ਲਾਉਣਾ ਪੈਣਾ।
ਬਸ ਇੰਨਾ ਵੀ ਭੁੱਸ ਨਹੀਂ ਹੋਣਾ ਚਾਹੀਦਾ। ਦੋ ਵੱਜਾਂ ਵੱਜ ਚੱਲੇ ਤੇ ਅਜੇ ਵੇਖ ਸੌਣ ਦਾ ਨਾਂ ਹੀ ਨਹੀਂ ਲੈਂਦੇ।
ਆ ਭਰਾਵਾ,
ਮਾੜੀ ਨਾ ਜਿਹਨੇ ਪੱਟਿਆ
ਪਰ ਭਰਾਵਾ ਇਹਨਾਂ ਵੀ ਗੁੱਡ ਨਾਈਟ ਕਿਹਾ, ਸ਼ੁਕਰ ਏ, ਇਹਨਾਂ ਵੀ ਗੁੱਡ ਨਾਈਟ ਕਿਹਾ। ਸੌਂ ਜਾਓ ਭਰਾਵਾ ਜਲਦੀ। ਹਾਂ, ਦੋ ਵੱਜ ਗਏ ਭੈਣ, ਹੁਣ ਸੌਣ ਲੱਗੇ। ਕਿੱਧਰ?
ਰਾਤ ਨੂੰ ਗਾਣਾ
ਸੌਂ ਜਾ, ਅੱਧੀ ਰਾਤ, ਅੱਧੀ ਰਾਤ ਹੋ ਗਈ ਭਰਾਵਾ, ਅੱਧੀ ਰਾਤ ਕਿਉਂ, ਚਾਰ ਵੱਜ ਚੱਲੇ ਸਵੇਰ ਦੇ।
ਨੀਂਦ ਤਾਂ ਆਉਂਦੀ ਨਹੀਂ, ਨੀਂਦ ਨਹੀਂ ਆਉਂਦੀ, ਕੀ ਕਰੀਏ ਭਰਾ।
ਏ ਮੈਨੂੰ ਐ ਲੱਗਦਾ ਵੀ ਇਹਨੇ ਲੱਸੀ ਵੱਧ ਪੀ ਲਈ ਓਏ ਲੰਗਰ ਚ, ਇਹਨੂੰ ਨੀਂਦ ਆਉਂਦੀ ਆ, ਇਹਦਾ ਚਿੱਤ ਨਹੀਂ ਲੱਗ।
ਠੀਕ ਹੈ।
ਕਹਿੰਦਾ ਹੈਗਾ ਆ ਜੀ ਮੇਰੇ ਪਿੰਡ ਦੇ ਨੌਜਵਾਨ ਆ।
ਜਿਨ੍ਹਾਂ ਦੀ ਨੀਂਦ ਨਹੀਂ ਪੂਰੀ ਤੇ ਡਿੱਗਦੇ ਫਿਰਦੇ, ਮੱਥੇ ਮਾਰਦੇ ਫਿਰਦੇ ਟ੍ਰੇਨਾਂ 'ਚ।
ਹਾਂ,
ਹੈਂ,
ਬੋਤਲ ਚੱਕ ਕਰ।
ਲਓ ਜੀ, ਆ ਗਏ Delhi. Delhi ਕਹਿੰਦੇ ਅੱਜ ਤੋਂ ਚਾਰ ਸਾਲ ਪਹਿਲਾਂ ਮੈਨੂੰ ਟਰੈਕਟਰਾਂ ਤੇ ਆਏ ਸੀ।
ਪਹਿਲਾਂ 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 ਚੱਲ
ਅੱਜ ਤੋਂ ਚਾਰ ਸਾਲ ਪਹਿਲਾਂ ਟਰੈਕਟਰਾਂ ਤੇ ਆਏ ਸੀ।
ਅੱਜ ਨਹੀਂ ਜਿੱਤਦੇ ਦਿਸਦੇ ਮੈਨੂੰ, ਜਿੰਨਾ ਚਿਰ ਨੀਂਦ ਨਹੀਂ ਪੂਰੀ ਹੁੰਦੀ
ਹੁਣ ਨਜ਼ਰ ਨਹੀਂ ਜਿੱਤਦੇ।
ਉਹਨਾਂ ਚਿਰ।
ਲਓ ਮਿੱਤਰੋ, ਆ ਗਏ Delhi.
ਉਹ ਕਰ ਪਿੱਛਾ ਕਰ ਲੈ ਜਿਹੜਾ ਖੋ ਕੇ ਲੈ ਗਈ।
ਵੀਰ, ਫਿਰੋਜ਼ਪੁਰ ਦਾ ਨਾਮ ਬੋਲਦਾ ਇੱਥੇ ਵੀ।
ਬੋਲਦਾ ਹੈ।
ਉਹ ਪਾ ਟੱਪਣਾ।
ਮਿੱਤਰੋ, ਆਪਾਂ ਪਹੁੰਚ ਗਏ ਸੀ Delhi. ਪਹਿਲਾਂ ਗੱਡੀ ਲੈਣ ਤੋਂ ਪਹਿਲਾਂ ਗੱਡੀ ਲੈਣ ਤੋਂ ਪਹਿਲਾਂ ਆਪਾਂ ਤੇਲ ਦੀ ਗੱਲ ਕਰਨਾ ਵੀ ਬਾਈ, ਪੈਟਰੋਲ ਦਾ ਠੇਕਾ ਮਾਰ ਸਾਡੇ ਨਾਲ।
ਉਹ ਪਾਸੇ ਆ ਥੋੜਾ ਜਿਹਾ।
ਕੰਮ ਚਾਓ ਚਾਈ
ਬਿਸਕੁਟ ਕੀ ਖਾਣਾ? ਫੁਲਕਾ ਫੁਲਕਾ ਖਾ ਲਓ ਜੀ, ਫੁਲਕਾ ਫੁਲਕਾ ਖਾ ਲਓ, ਰੋਟੀ ਰੋਟੀ ਖਾ ਲਓ।
ਨਹੀਂ ਮੇਰੇ ਆਈ ਕਿ ਮੰਨਾਂਗੇ ਪੂਰੇ ਸਿਆਲ ਚ ਨਹੀਂ ਦੁਕਾਨ ਲੱਗਾ। ਹਾਂ, ਪਾਰਟੀ ਆ ਮੇਰੇ ਕਿੰਨੀ ਸੋਚ ਮਿਲਦੀ ਵੇਖ ਲੈ ਨਾ, ਤੈਨੂੰ ਵੀ ਕਹਿਣ ਲੱਗਾ।
ਲੱਗੇ ਮਿੱਤਰ ਪਿਆਰੇ ਚਾਹ ਪੀਣ। ਕਹਿੰਦੇ ਸੀ Delhi ਆਉਣਾ ਹੈ, Delhi ਟਾਈਮ ਨਾਲ ਪਹੁੰਚ ਕੇ ਤੁਹਾਨੂੰ ਗਾਵਾਂ ਵਾਂਗੂ ਹੋਏ ਪਏ ਆ।
ਮਾਰਾ ਗਾਉਂ।
ਆ ਵੇਖੋ ਨਾਲ ਆ ਫਿਰਦੀਆਂ। ਚਾਹ ਚੂਹ ਪੀ ਕੇ ਤੇ ਹੁਣ ਆਪਾਂ ਹੋ ਚੱਲੇ ਆ ਫਰੀ। ਹੁਣ ਵੇਹਨੇ ਗੱਡੀਆਂ ਦੀ ਮਾਰਕੀਟ। ਆ ਵੇਖੋ ਮੇਰੀਆਂ ਗਾਵਾਂ। ਲਓ ਜੀ, ਆਪਾਂ ਹੁਣ ਇੱਥੋਂ ਚੱਲੇ ਆ ਵਿਕਾਸਪੁਰੀ ਮਾਰਕੀਟ।
Delhi Delhi.
ਬੈਠੇ ਗਾਵਾਂ ਬੈਠੀਆਂ ਗਾਵਾਂ।
ਸ਼ਗਨ ਬਲੌਗ।
ਮਿੱਤਰੋ, ਜੇ Delhi ਆਉਣਾ ਤਾਂ ਊਬਰ ਕਰ ਲਿਓ, ਊਬਰ ਬਹੁਤ ਫਾਇਦਾ, ਬਸ ਲੋਕੇਸ਼ਨ ਸਹੀ ਹੋਵੇ।
ਪਾਣੀਪਤ ਤੱਕ ਪਹੁੰਚ ਜਾਣੀ।
ਜੇ ਆਪਦੇ ਵਹੀਕਲ ਤੇ ਆਓ ਤਾਂ ਫਾਇਦਾ ਹੀ ਫਾਇਦਾ, ਵੈਸੇ ਤਾਂ ਨਾ ਆਓ, ਟ੍ਰੇਨ ਟਰੂਨ ਤੇ ਆ ਜਾਓ, ਆਪਦਾ ਵਹੀਕਲ ਛਿੱਲਿਆ ਜਾਂਦਾ ਨਾ। ਮਿੱਤਰੋ, ਗੱਡੀ ਵਾ ਤਾਂ ਬਹੁਤ ਖੜਾ ਇੱਥੇ, ਪਰ ਲਾਈਆਂ ਬਹੁਤ ਟਕਾ ਕੇ ਨਾਲ ਕਰਕੇ ਜਾਵਾਂ।
ਮੈਂ ਪੂਰਾ ਸਾਨ ਨਹੀਂ ਕਰਦਾ, ਬੈਠਣ ਨੂੰ ਜਗ੍ਹਾ ਕੋਈ ਨਹੀਂ, ਮੱਖੀ ਨਹੀਂ ਵੜਦੀ।
ਮੈਂ ਕਿਹਾ ਛੇ ਲੱਖ ਦੇ ਦਾਂਗਾ ਰੁਪਈਆ ਜਾ
ਗੱਗੀ, ਮੈਂ ਦੇ ਦਾਂਗਾ ਛੇ ਲੱਖ ਆ, ਕਢਾ ਦੇ ਗੱਡੀ ਮੈਨੂੰ।
ਕਰਮ ਕੱਢੇ।
ਲੈ ਜਾ, ਇਹੋ ਜੀ ਮਿਲ ਜਾਣੀ।
ਨਹੀਂ ਜੀ, ਇਹ ਗੱਡੀਆਂ ਦੀ ਕਵਰ ਪਾਏ ਹੋਏ।
ਕੋਈ ਟਾਈਮ ਆਏਗਾ ਆ ਵੀ ਘਰੇ ਖਿਲਾਰਾਂਗੇ ਹੈਂ।
ਆ ਵਰਨਾ ਲੈ ਆ ਲੈ ਚੱਲੀ ਟੋਟਾ।
ਬੜੀ ਸ਼ਾਨਦਾਰ ਹੈ।
ਵਰਨਾ ਨਹੀਂ ਕਿ ਟੋਇਟਾ ਵਾਲਿਆਂ ਦੀ ਹੈ।
ਕਿਹੜੀ ਹੈ?
ਜ਼ਿਆਦਾ ਮਾਡਲ ਦੇਖ ਹੈਂ, ਆਪਾਂ ਇੰਨਾ ਉੱਚਾ ਮਾਡਲ ਨਹੀਂ ਨਾ ਲੈਣਾ, ਬਾਈ ਮਾਡਲ, ਹਜੇ ਇੰਨੀ ਗੁੰਜਾਇਸ਼ ਨਹੀਂ ਹੈਗੀ ਆਪਣੇ ਕੋਲ।
ਆਈ ਮਾਡਲ ਹੈ।
ਉਹ ਗੱਡੀ ਵੇਖ ਨਹੀਂ ਜਾਣਾ।
ਕਹਿੰਦੇ ਮਿੱਤਰੋ, ਜਿੰਨੀਆਂ ਗੱਡੀਆਂ ਖੜੀਆਂ ਸਾਨੂੰ ਪਸੰਦ ਤਾਂ ਬਹੁਤ ਆ ਗਈਆਂ ਨੇ। ਗੱਗੀ ਜਦੋਂ ਕਿਤੇ ਕਰਦਾ, ਕਹਿੰਦਾ ਲਾਲ ਰੰਗ ਪਸੰਦ ਕਰੋ। ਲੈ ਦੱਸ, ਵਾਈਟ ਕਲਰ ਪਸੰਦ ਕਰੋ ਜਾਂ ਬਲੈਕ?
ਦਵਾਈ ਸੀ ਮਾੜੀ ਨੇ।
ਇਹਦੀ ਚੁਆਇਸ ਹੀ ਮਾੜੀ ਹੈ। ਕਾਮਨ, ਇਹ ਕਾਮਨ ਕਲਰ ਹੁੰਦੇ ਨੇ।
ਸਹੀ ਗੱਲ ਹੈ, ਮਾੜੀ ਤੁਹਾਡੇ ਨਾਲ ਆ ਗਿਆ ਕੋਲੇ, ਚੰਗੀ ਚੋਇਸ ਹੁੰਦੀ ਕਿ ਹੋਰ ਨਾਲ ਜਾਂਦਾ।
ਠੀਕ ਹੈ,
ਬਸ ਇਹਨੂੰ ਹੁਣ ਰਾਹ ਤਾਰ ਕੇ ਜਾ ਜੇ।
ਇਹਨੂੰ ਰਾਹ 'ਚ ਤਾਰ ਦੇਣਾ ਹੈਂ?
ਤਾਰ ਦਿਓ।
ਨਹੀਂ ਯਾਰ, ਐਵੇਂ ਥੋੜੀ ਕਰਨਾ।
ਆ ਲੈ ਲੈ ਕੇ ਆਇਆ ਤੌਲੀਆ ਤਾਂ ਪੱਕਾ ਹੀ ਆਵੇ ਕਰ।
ਨਹੀਂ, ਅੱਛਾ, ਆਪਾਂ ਆਹ ਵੇਖਣੀ ਜਾਂ ਜਾਂ ਬਰੀਜ਼ਾ ਜਾਂ ਸਨਰੂਫ ਵਾਲੀ।
ਤੇਰਾ ਮਾਡਲ ਖੜੀ ਫਿਰ।
ਤਾਂ ਸਾਨੂੰ ਫਲਿਆ
ਇਹ ਭਲੀ ਕਿਹੜੀ ਹੈ?
Honda City.
Honda ਕਰੀਏ।
ਹਾਂ, ਮੈਂ ਮੇਜ਼ ਨਾਲ ਨਾ ਕਹਦੀ ਭੱਜ ਕੇ।
ਨਹੀਂ ਵੀਰ ਨਹੀਂ, ਇਮੇਜ ਤੇ ਹੋਂਡਾ ਸਿਟੀ 'ਚ ਸਾਨੂੰ ਫਰਕ ਪਤਾ। ਜਾਂ ਵਾਈਟ ਖੜੀ, ਉਹ ਕਲਰ ਸੋਹਣਾ ਵਾਈਟ ਨਾਲੋਂ।
ਚੱਲ ਆਵਾਂਗੇ ਹੁਣ, ਆਉਂਦੇ ਫਿਰ ਕਰਦੇ ਗੱਲ।
ਉਹ ਕਲਰ ਸੋਹਣਾ ਹੋਇਆ।
ਆਉਂਦੇ।
ਆਪਾਂ ਨੂੰ ਇੱਥੇ ਬਰੀਜ਼ਾ ਨਹੀਂ ਲੱਭੀ, ਆਪਾਂ ਹੁਣ ਜਾ ਰਹੇ ਹਾਂ ਦੂਜੀ ਮਾਰਕੀਟ, ਕਰੋਲ ਬਾਗ, ਗੱਡੀਆਂ ਦੀ ਮਾਰਕੀਟ ਜਿੱਥੇ ਹੈ।
ਪੰਜ ਰਹਿੰਦੇ ਆ। ਹਮ ਤੇ ਗੱਲ ਪਤਾ ਨਹੀਂ ਹੁੰਦਾ।
ਸੁੱਤੇ ਤਾਂ ਵੇਖ ਪਏ, ਮੂੰਹ ਵੀ ਖੁੱਲੇ ਰਹਿ ਗਏ।
ਉਹ ਪਹਿਲਾਂ ਤੇ।
ਕਹਿੰਦੇ ਹੁਣ ਇਹਨਾਂ ਖਾ ਲੈਣੇ ਨਾਨ, ਤੇ ਉਹ ਤੋਂ ਬਾਅਦ ਕਹਿਣਾ ਰੱਬਾ ਜਾਂ ਨਾਨ ਕੱਢ ਲਾ ਜਾਂ ਜਾਨ ਕੱਢ ਲਾ। ਹੈਂ, ਆਪਾਂ ਨੂੰ ਆ ਵੀ ਗੱਡੀ ਪਸੰਦ ਆ ਗਈ, ਵੇਖਣ ਡਏ ਆ ਜੇ ਗੱਡੀਆਂ ਬਹੁਤ ਖੜੀਆਂ। ਆਹ ਪਸੰਦ ਆਈ ਆਪਾਂ ਨੂੰ ਹਜੇ ਤੱਕ ਤਾਂ, ਬਾਕੀ ਵੇਹਨੇ ਆ ਅੱਗੇ ਕੀ ਬਣਦਾ। ਚਲੋ ਮਿੱਤਰੋ, ਚੱਲਦੇ ਹਾਂ ਆਪਾਂ ਘਰੇ। ਦਿੱਲੀਓਂ ਆਪਾਂ ਨੂੰ ਗੱਡੀ ਨਹੀਂ ਸੈੱਟ ਆਈ ਸੀ ਤੇ ਆਪਾਂ ਫਿਰੋਜ਼ਪੁਰੋਂ ਜਾ ਕੇ ਬਰੀਜ਼ਾ ਹੀ ਦੇਖਦੇ ਹਾਂ। ਕਿੰਦੇ ਨਹੀਂ ਵੱਜਾ? ਭੀੜ ਚੈੱਕ ਕਰੋ।
ਆਟੋ ਆਟੋ ਚ ਆਟੋ ਚਲੇ।
ਭੜੂਕੇ ਵਾਲਿਓ। ਫਾਈਨਲੀ ਮਿੱਤਰੋ, ਫਿਰੋਜ਼ਪੁਰ ਆ ਕੇ ਆਪਾਂ ਨੂੰ ਬਰੀਜ਼ਾ ਗੱਡੀ ਬਣ ਗਈ ਗੁਰੂ ਰਾਮਦਾਸ ਕਾਰ ਜ਼ੋਨ ਤੋਂ। ਲੋ ਮਿੱਤਰੋ, ਗੱਡੀ ਆਪਾਂ ਲੈ ਲਈ ਸੀ ਬਰੀਜ਼ਾ। ਆਪਾਂ ਆ ਗਏ ਹੁਣ ਗੁਰੂ ਘਰੇ, ਗੱਡੀ ਨੂੰ ਮੱਥਾ ਮੁੱਥਾ ਟਿਕਾ ਲਈਏ। ਵਾਹਿਗੁਰੂ ਸੱਚਾ ਪਾਤਸ਼ਾਹ। ਲੈ ਵੀ ਮਾਤਾ ਸ਼੍ਰੀ ਚਾਚੀ ਇਹ ਸਾਰਾ ਪਰਿਵਾਰ ਆਏ ਆਪਾਂ ਮੱਥਾ ਟੇਕਣ, ਤੇ ਚੱਲਦੇ ਹਾਂ ਆਪਾਂ ਹੁਣ ਗੁਰਦੁਆਰਾ ਸਾਹਿਬ। ਅੱਛਾ, ਅਰਦਾਸ ਬੇਨਤੀ ਕਰਾ ਕੇ ਆਪਾਂ ਆ ਗਏ ਸੀਗੇ। ਵਾਹਿਗੁਰੂ ਬਾਬਾ ਮਿਹਰ ਰੱਖੀ ਕਰਮਾਂ ਵਾਲੀ। ਚਲੋ ਚੱਲੀਏ। ਲਓ ਮਿੱਤਰੋ, ਅੱਜ ਦਾ ਵਲੌਗ ਕਰਦੇ ਆਪਾਂ ਇੱਥੇ ਖਤਮ। ਚੈਨਲ ਨੂੰ Like, Comment, Share, subscribe ਕਰ ਦਿਓ ਦੱਬ ਕੇ। ਧੰਨਵਾਦ।